ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। mehfil_masta ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਦੀ ਇਸ ਵੀਡੀਓ ਵਿੱਚ ਆਪਾਂ ਇੱਕ ਕਰਮ ਦੱਸਾਂਗੇ ਜੋ ਕਿ ਇੱਕ ਲਗਾਤਾਰ ਸਵਾ ਮਹੀਨਾ ਇਹ ਤੁਸੀਂ ਕਰਮ ਕਰਨਾ ਹੈ, ਜਿਹਦੇ ਨਾਲ ਤੁਹਾਡੇ ਪੀਰ ਸਿੱਧੇ ਹੋਣਗੇ, ਭੈਰੋ ਜਤੀ ਜੀ ਵੀ ਸਿੱਧੇ ਹੋ ਜਾਣਗੇ। ਸੋ ਕਰਮ ਕੀ ਹੈ ਆਪਾਂ ਅੱਜ ਦੀ ਵੀਡੀਓ ਵਿੱਚ ਦੱਸਾਂਗੇ ਜੀ। ਵੀਡੀਓ ਨੂੰ ਪੂਰੀ ਸੁਣਨਾ, ਸਮਝਣਾ, ਅਮਲ ਕਰਨਾ ਜੀ। ਸੋ ਜੇਕਰ ਕੋਈ ਸਾਡੇ ਚੈਨਲ ਤੇ ਪਹਿਲੀ ਵਾਰ ਹੈ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ। ਸੋ ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਜ਼ਰੂਰ ਲਿਖਣਾ ਜੀ। ਕੁਝ ਕਮੈਂਟਾਂ ਵੀ ਦੱਸਾਂਗੇ ਇੱਥੇ। ਸੋ ਬਾਕੀ ਇਹ ਕਰਮ ਤੁਸੀਂ ਕਰਨਾ ਚਾਹੁੰਦੇ ਹੋ ਜਾਂ ਨਹੀਂ ਚਾਹੁੰਦੇ, ਇਹ ਤੁਹਾਡੇ ਆਪ ਤੇ ਹੈ ਕਿ ਤੁਸੀਂ ਇਹ ਕਰਮ ਕਰਨਾ ਹੈ ਤਾਂ ਕਰ ਵੀ ਸਕਦੇ ਹੋ, ਕਿਉਂਕਿ ਬਹੁਤ ਹੀ ਚੰਗਾ ਕਰਮ ਹੈ। ਸੋ ਹੁਣ ਆਪਾਂ ਇੱਥੇ ਇੱਕ ਕਮੈਂਟ ਦੱਸ ਦਿੰਦੇ ਹਾਂ ਜੀ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਆ ਕਿ ਦੀਦੀ ਜੀ, ਸੁਪਨੇ ਵਿੱਚ ਨੰਦੀ ਕਾਲੇ ਰੰਗ ਦਾ ਮੇਰੇ ਪਿੱਛੇ ਪੈਂਦਾ ਹੈ, ਸੋ ਇਹਦੇ ਬਾਰੇ ਕੀ ਇਹਦਾ ਮਤਲਬ ਹੈ, ਇਹਦੇ ਬਾਰੇ ਦੱਸੋ। ਸੋ ਜੇਕਰ ਕਦੇ ਵੀ ਸੁਪਨੇ ਵਿੱਚ ਨੰਦੀ ਆਵੇ ਤਾਂ ਜੇਕਰ ਸਫੇਦ ਰੰਗ ਦਾ ਹੈ, ਸ਼ਾਂਤ ਹੈ, ਕੁਝ ਕਹਿੰਦਾ ਨਹੀਂ, ਤੇ ਸਮਝ ਲਓ ਕਿ ਤੁਹਾਡੇ ਤੇ ਕਿਰਪਾ ਹੈ ਮਾਲਕ ਦੀ, ਭੋਲੇ ਭੰਡਾਰੀ ਦੀ ਕਿਰਪਾ ਹੈ। ਸੋ ਜੇਕਰ ਕਾਲੇ ਰੰਗ ਦੇ ਬਲੈਕ ਰੂਪ ਦੇ ਵਿੱਚ ਆਉਂਦਾ ਹੈ ਤਾਂ ਫਿਰ ਸਮਝ ਲਓ ਕਿ ਥੋੜ੍ਹੀ ਬਹੁਤ ਨਾਰਾਜ਼ਗੀ ਹੈ। ਤੁਸੀਂ ਸ਼ਿਵਲਿੰਗ ਤੇ ਜਾ ਕੇ ਕੱਚੀ ਲੱਸੀ ਦਾ ਛਿੱਟਾ ਵੀ ਦਿਓ ਆਪਣੇ ਘਰ ਵਿੱਚ ਤੇ ਸ਼ਿਵਲਿੰਗ ਤੇ ਜਾ ਕੇ ਕੱਚੀ ਲੱਸੀ ਜ਼ਰੂਰ ਪਾਓ, ਥੋੜ੍ਹੇ ਵਿੱਚ ਚੌਲ ਅਤੇ ਖੰਡ ਪਾ ਲਓ ਅਤੇ ਉਹ ਸ਼ਿਵਲਿੰਗ ਤੇ ਸੋਮਵਾਰ ਦੇ ਦਿਨ ਕੁਝ ਸੋਮਵਾਰ ਲਗਾਤਾਰ ਇਹ ਕਰਮ ਕਰਕੇ ਦੇਖੋ, ਤੁਹਾਨੂੰ ਆਪਣੇ ਆਪ ਫਰਕ ਨਜ਼ਰ ਆਵੇਗਾ। ਕਿਉਂਕਿ ਜਦੋਂ ਆਪਾਂ ਨੂੰ ਨਾਰਾਜ਼ਗੀ ਹੁੰਦੀ ਹੈ ਆਪਣੇ ਪੀਰੋ ਮੁਰਸ਼ਿਦ ਦੀ, ਫਰਿਸ਼ਤੇ ਦੀ, ਤਾਂ ਫਿਰ ਇਹੋ ਜਿਹੀਆਂ ਵਿਚਾਰਾਂ ਆਉਣੀਆਂ ਸ਼ੁਰੂ ਹੋ ਜਾਂਦੀਆਂ ਆ। ਵਿਚਾਰਾਂ ਵੀ ਇਸ ਤਰ੍ਹਾਂ ਆਉਂਦੀਆਂ ਆ ਕਿ ਜਿਸ ਫਰਿਸ਼ਤੇ ਨੂੰ ਆਪਾਂ ਮੰਨਦੇ ਹਾਂ ਉਹਨਾਂ ਦਾ ਵਾਹਨ ਜਾਂ ਸੁਪਨੇ ਵਿੱਚ ਦਿਖਾਈ ਦਿੰਦਾ ਹੈ, ਜਾਂ ਫਿਰ ਕੋਈ ਨਾ ਕੋਈ ਉਹਨਾਂ ਦੇ ਨਾਲ ਜੁੜੀ ਹੋਈ ਗੱਲ ਆਪਣੇ ਮੂਹਰੇ ਆਉਣੀ ਸ਼ੁਰੂ ਹੋ ਜਾਂਦੀ ਹੈ। ਸੋ ਇਸ ਕਰਕੇ ਧਿਆਨ ਰੱਖੋ ਤੇ ਇਹ ਕਰਮ ਕਰੋ, ਇਹਦੇ ਨਾਲ ਤੁਹਾਨੂੰ ਲਾਭ ਜ਼ਰੂਰ ਮਿਲੇਗਾ ਜੀ। ਸੋ ਇੱਥੇ ਇੱਕ ਹੋਰ ਕਮੈਂਟ ਦੱਸਦੇ ਆ ਜੀ। ਇਹਨਾਂ ਨੇ ਕਮੈਂਟਾਂ ਵਿੱਚ ਲਿਖਿਆ ਹੈ ਕਿ ਦੀਦੀ ਜੀ, ਜਦੋਂ ਸਿਮਰਨ ਕਰਨ ਬਹਿੰਦੇ ਆ ਤਾਂ ਉਬਾਸੀਆਂ ਆਉਣੀਆਂ ਸ਼ੁਰੂ ਹੋ ਜਾਂਦੀਆਂ ਆ, ਇਹਦਾ ਕੀ ਕਾਰਨ ਹੈ ਪਤਾ ਨਹੀਂ, ਇਹ ਮਹਾਰਾਜ ਵੱਲੋਂ ਹੈ ਜਾਂ ਫਿਰ ਕੀ ਇਹਦਾ ਮਤਲਬ ਬਣਦਾ ਹੈ। ਸੋ ਜਦੋਂ ਵੀ ਸਿਮਰਨ ਕਰਨ ਬਹਿੰਦੇ ਆ, ਜਦੋਂ ਆਪਾਂ ਪਹਿਲੋਂ ਪਹਿਲੋਂ ਸ਼ੁਰੂਆਤ ਹੀ ਸਿਮਰਨ ਦੀ ਕਰਦੇ ਹਾਂ ਤੇ ਨੀਂਦ ਉਬਾਸੀਆਂ ਆਉਣੀਆਂ ਸ਼ੁਰੂ ਹੁੰਦੀਆਂ, ਕਿਉਂਕਿ ਕਾਲ ਦਾ ਪਹਿਰਾ ਹੋਣ ਲੱਗ ਪੈਂਦਾ ਤੇ ਸਿਮਰਨ ਹੁੰਦਾ ਨਹੀਂ। ਅਤੇ ਦੂਸਰੀ ਗੱਲ ਹੈ ਕਿ ਜਦੋਂ ਲਗਨ ਲੱਗਣ ਲੱਗ ਪੈਂਦੀ ਹੈ ਸਿਮਰਨ ਵਿੱਚ ਅਤੇ ਧਿਆਨ ਜੁੜਦਾ ਹੈ, ਸਿਮਰਨ ਵਿੱਚ ਮਨ ਟਿਕ ਜਾਂਦਾ ਹੈ, ਤੇ ਫਿਰ ਜੋ ਉਬਾਸੀ ਆਉਂਦੀ ਆ ਉਹ ਆਪਣੇ ਮਹਾਰਾਜ ਦੇ ਕੋਲ ਹੋਣ ਦਾ ਸੰਕੇਤ ਵੀ ਮਿਲਦਾ ਹੈ। ਸੋ ਇਹ ਦੋ ਤਰ੍ਹਾਂ ਦੇ ਸੰਕੇਤ ਇਨਸਾਨ ਨੂੰ ਮਿਲਦੇ ਆ। ਇੱਕ ਤਾਂ ਹੈ ਕਿ ਨੀਂਦ ਵਾਲੀ ਉਬਾਸੀ ਆਉਣੀ ਅਤੇ ਇੱਕ ਹੈ ਕਿ ਨੀਂਦ ਨਹੀਂ ਆ ਰਹੀ ਪਰ ਉਬਾਸੀਆਂ ਤੇ ਉਬਾਸੀਆਂ ਆਉਂਦੀਆਂ, ਤੋੜ ਉਬਾਸੀ ਲੱਗਦੀ ਹੈ।
ਤਾਂ ਸਮਝ ਲਓ ਉਸ ਸਮੇਂ ਤੁਹਾਡਾ ਫਰਿਸ਼ਤਾ, ਤੁਹਾਡੇ ਗੁਰੂ ਮਹਾਰਾਜ, ਤੁਹਾਡਾ ਮੁਰਸ਼ਿਦ ਤੁਹਾਡੇ ਨਜ਼ਦੀਕ ਆ ਅਤੇ ਤੁਹਾਨੂੰ ਦੇਖ ਰਹੇ ਆ। ਸੋ ਕਿਉਂਕਿ ਆਪਾਂ ਇਹ ਦੁਨਿਆਵੀ ਅੱਖਾਂ ਦੇ ਨਾਲ ਉਹਨਾਂ ਨੂੰ ਨਹੀਂ ਦੇਖ ਸਕਦੇ ਅਤੇ ਇਹ ਮਨ ਜੋ ਆਤਮਾ ਹੈ, ਇਹ ਮੁਰਸ਼ਿਦ ਨੂੰ ਦੇਖ ਲੈਂਦੀ ਹੈ। ਸੋ ਇਸ ਕਰਕੇ ਇਹ ਸੰਕੇਤ ਮਿਲਣੇ ਫਿਰ ਸ਼ੁਰੂ ਹੋ ਜਾਂਦੇ ਨੇ। ਅਤੇ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਾਂਗੇ ਜੀ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਆ ਕਿ ਦੀਦੀ ਜੀ, ਮੇਰਾ ਬਹੁਤ ਸੇਵਾ ਕਰਨ ਨੂੰ ਦਿਲ ਕਰਦਾ ਹੈ, ਮਨ ਕਰਦਾ ਹੈ ਸੇਵਾ ਕਰਨ ਨੂੰ, ਪਰ ਮੈਂ ਕਿਸ ਤਰ੍ਹਾਂ ਕਰਾਂ, ਮੈਂ ਇੱਕ ਜੋਬ ਕਰਦੀ ਹਾਂ। ਸੋ ਦੇਖੋ, ਜਦੋਂ ਤੁਸੀਂ ਇਹ ਚਾਹੁੰਦੇ ਹੋ ਕਿ ਅਸੀਂ ਸੇਵਾ ਕਰਨੀ ਆ, ਪਰ ਫਿਰ ਵੀ ਤੁਸੀਂ ਬਿਜੀ ਹੋ ਕੰਮਕਾਰ ਦੇ ਵਿੱਚ, ਤਾਂ ਤੁਸੀਂ ਕੋਸ਼ਿਸ਼ ਕਰੋ ਕਿ ਇੱਕ ਹਫ਼ਤੇ ਬਾਅਦ ਸਮਾਂ ਜ਼ਰੂਰ ਕੱਢੋ। ਸੋ ਵੀਰਵਾਰ ਦੀ ਵੀਰਵਾਰ ਆਪਣੇ ਪੀਰੋ ਮੁਰਸ਼ਿਦ ਦੇ ਦਰਬਾਰ ਜਾਓ, ਉੱਥੇ ਜਾ ਕੇ ਜੋ ਵੀ ਸੇਵਾ ਤੁਹਾਨੂੰ ਮਿਲਦੀ ਹੈ ਉਹ ਸੇਵਾ ਕਰੋ, ਝਾੜੂ ਲਗਾਓ, ਜਿਸ ਤਰ੍ਹਾਂ ਦੀ ਵੀ ਸੇਵਾ ਦਰਬਾਰ ਵਿੱਚ ਮਿਲਦੀ ਹੈ, ਜਿੱਥੇ ਵੀ ਤੁਸੀਂ ਜਾਂਦੇ ਹੋ ਉੱਥੇ ਜਾ ਕੇ ਸੇਵਾ ਕਰੋ। ਜੇਕਰ ਵੀਰਵਾਰ ਨਹੀਂ ਜਾ ਸਕਦੇ ਤਾਂ ਐਤਵਾਰ ਦੇ ਦਿਨ ਜ਼ਰੂਰ ਆਪਣੀ ਹਾਜ਼ਰੀ ਲਗਾਓ। ਪਰਮਾਤਮਾ ਦੇ ਘਰ ਹਾਜ਼ਰੀ ਲਗਾਉਣੀ ਬਹੁਤ ਜ਼ਰੂਰੀ ਹੈ। ਇਹ ਕੰਮ ਆਪਣੇ ਇੱਥੇ ਦੇ ਹੀ ਹੈ, ਇੱਥੇ ਤੱਕ ਹੀ ਸੀਮਿਤ ਰਹਿ ਜਾਣੇ ਆ, ਪਰ ਉਸ ਥਾਂ 'ਤੇ ਜਦੋਂ ਆਪਾਂ ਜਾਣਾ ਹੈ ਇਸ ਦੁਨੀਆ ਦੀ ਯਾਤਰਾ ਕਰਕੇ, ਤਾਂ ਫਿਰ ਜਦੋਂ ਅਸੀਂ ਆਪਣੇ ਅਸਲ ਘਰ ਜਾਣਾ ਆ ਤਾਂ ਉੱਥੇ ਆਪਾਂ ਕੀ ਮੂੰਹ ਦਿਖਾਵਾਂਗੇ। ਆਪਣੇ ਲਈ ਸਮਾਂ ਜ਼ਰੂਰ ਕੱਢੋ। ਪੈਸਾ ਵੀ ਜ਼ਰੂਰੀ ਹੈ ਜ਼ਿੰਦਗੀ ਵਿੱਚ ਅਤੇ ਪਰ ਪੈਸੇ ਤੋਂ ਜ਼ਿਆਦਾ ਜ਼ਰੂਰੀ ਹੈ ਪਰਮਾਤਮਾ ਦਾ ਨਾਮ, ਜਿਹੜਾ ਕਿ ਦੋਹੀਂ ਜਹਾਨੀ ਕੰਮ ਆਉਣਾ ਹੈ। ਸੋ ਇਸ ਕਰਕੇ ਆਪਣੇ ਲਈ ਸਮਾਂ ਕੱਢੋ। ਇਹ ਸਮਾਂ ਵੀ ਤੁਸੀਂ ਆਪਣੇ ਲਈ ਸੋਚਦੇ ਆ ਕਿ ਅਸੀਂ ਪੈਸਾ ਕਮਾਉਂਦੇ, ਜੋਬ ਕਰਦੇ ਹਾਂ, ਅਸੀਂ ਆਪਣੇ ਲਈ ਕੱਢ ਰਹੇ, ਪਰ ਅਸਲ ਸਮਾਂ ਤੁਹਾਡਾ ਉਹ ਹੈ ਜੋ ਤੁਸੀਂ ਸਿਮਰਨ ਕਰ ਲਿਆ, ਸੇਵਾ ਕਰ ਲਈ, ਤਾਂ ਫਿਰ ਉਹਦੇ ਨਾਲ ਹੀ ਪਾਰ ਉਤਾਰਾ ਹੋ ਸਕਦਾ ਹੈ ਜ਼ਿੰਦਗੀ ਦਾ। ਸੋ ਕੋਸ਼ਿਸ਼ ਕਰਨੀ ਜੀ, ਐਤਵਾਰ ਦੇ ਦਿਨ ਤੁਸੀਂ ਜ਼ਰੂਰ ਜਾਓ, ਸੇਵਾ ਕਰੋ ਅਤੇ ਚਿਰਾਗ ਰੌਸ਼ਨ ਕਰੋ। ਬਾਕੀ ਤੁਹਾਡੀ ਆਪਦੀ ਸ਼ਰਧਾ ਹੈ ਕਿ ਤੁਸੀਂ ਹਫ਼ਤੇ ਬਾਅਦ ਟਾਈਮ ਕੱਢ ਸਕਦੇ ਹੋ ਜਾਂ ਨਹੀਂ। ਜੇਕਰ ਹਫ਼ਤੇ ਬਾਅਦ ਵੀ ਟਾਈਮ ਨਹੀਂ ਨਿਕਲਦਾ ਤਾਂ ਜੇਠੇ ਐਤਵਾਰ ਦੇ ਦਿਨ ਜ਼ਰੂਰ ਟਾਈਮ ਕੱਢੋ। ਸੋ ਬਾਕੀ ਜੇਕਰ ਆਪਾਂ ਚਾਹੀਏ ਕਿ ਆਪਾਂ ਇਹ ਕਰਮ ਕਰਨਾ ਆ, ਕੋਈ ਵੀ ਇਹੋ ਜਿਹਾ ਕੰਮ ਸ਼ੁਰੂ ਕਰਨਾ ਆ, ਕਿਸੇ ਤਰ੍ਹਾਂ ਦਾ ਵੀ ਹੋਵੇ ਵੀ ਮਿਹਨਤ ਕਰਨੀ ਹੈ ਇੱਧਰਲੇ ਪਾਸੇ ਨੂੰ ਵੀ, ਅਤੇ ਜਦੋਂ ਆਪਾਂ ਮਨ ਟਿਕਾ ਲੈਂਦੇ ਫਿਰ ਇਨਸਾਨ ਉਹ ਸਭ ਕੁਛ ਕਰ ਲੈਂਦਾ ਹੈ। ਸੋ ਹੁਣ ਜੇਕਰ ਆਪਾਂ ਘਰ ਦਾ ਕੰਮ ਕਹੀਏ ਕਿ ਆਪਾਂ ਛੱਡ ਦਈਏ ਤਾਂ ਇੱਕ ਦਿਨ ਵੀ ਨਹੀਂ ਛੁੱਟਦਾ, ਆਪਾਂ ਹਰ ਰੋਜ਼ ਉਹੀ ਕੰਮ ਜ਼ਰੂਰ ਕਰਦੇ ਹਾਂ ਕਿਉਂਕਿ ਉਹਨਾਂ ਬਿਨਾਂ ਗੁਜ਼ਾਰਾ ਨਹੀਂ। ਪਰ ਅਸਲ ਇਨਸਾਨ ਨੂੰ ਇਹ ਨਹੀਂ ਪਤਾ ਕਿ ਅਸਲ ਜੋ ਆਪਣਾ ਕੰਮ ਹੈ, ਜੋ ਅਸੀਂ ਇਸ ਦੁਨੀਆ 'ਤੇ ਕਰਨ ਆਏ ਹਾਂ, ਉਹਨੂੰ ਭੁਲਾ ਕੇ ਬੈਠੇ ਹਾਂ, ਜੋ ਕਿ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ। ਸੋ ਅੱਜ ਆਪਾਂ ਤੁਰੇ ਫਿਰਦੇ ਕੰਮ ਕਾਰ ਕਰਦੇ ਹਾਂ ਅਤੇ ਸਾਰੇ ਹੀ ਪੁੱਛਦੇ ਆ, ਪਰ ਕੱਲ੍ਹ ਕਿਹੋ ਜਿਹਾ ਆਵੇ ਇਨਸਾਨ ਦਾ ਇੱਥੇ ਕੁਝ ਨਹੀਂ ਪਤਾ। ਇਸ ਕਰਕੇ ਆਪਣੇ ਲਈ ਸਮਾਂ ਜ਼ਰੂਰ ਕੱਢੋ, ਸੇਵਾ ਜ਼ਰੂਰ ਕਰੋ ਜੀ, ਸਿਮਰਨ ਕਰੋ, ਗੁਰੂ ਬਣਾਓ। ਜਦੋਂ ਗੁਰੂ ਧਾਰਨਾ ਹੋ ਜਾਂਦੀ ਹੈ ਫਿਰ ਅਸਲ ਸੱਚਾਈ ਇਨਸਾਨ ਨੂੰ ਸਮਝ ਆਉਂਦੀ ਹੈ। ਸੋ ਜੇਕਰ ਸਮਾਂ ਰਹਿੰਦੇ ਹੀ ਆਪਾਂ ਇਸ ਸਮੇਂ ਨੂੰ ਸੰਭਾਲ ਲੈਂਦੇ ਹਾਂ ਤੇ ਸਮਾਂ ਫਿਰ ਆਉਣ ਵਾਲੇ ਸਮੇਂ ਦੇ ਵਿੱਚ ਆਪ ਕਦਰ ਪਾਉਂਦਾ ਹੈ। ਜੇਕਰ ਆਪਾਂ ਅੱਜ ਸਮੇਂ ਦੀ ਕਦਰ ਕਰਦੇ ਹਾਂ ਤੇ ਕੱਲ੍ਹ ਸਮਾਂ ਵੀ ਕਦਰ ਕਰੇਗਾ। ਸੋ ਇਸ ਕਰਕੇ ਆਪਣੇ ਆਪ ਨੂੰ ਸੰਭਾਲਣਾ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ। ਸੋ ਹੁਣ ਇੱਥੇ ਆਪਾਂ ਮੇਨ ਵਿਸ਼ੇ ਬਾਰੇ ਗੱਲ ਕਰੀਏ ਕਿ ਆਪਾਂ ਕਰਮ ਇਹੋ ਜਿਹਾ ਕਿਹੜਾ ਕਰ ਲਈਏ, ਹਰ ਕੋਈ ਸੋਚਦਾ ਹੈ ਜਿਹਦੇ ਨਾਲ ਸਾਡੇ ਪੀਰ ਖੁਸ਼ ਹੋ ਜਾਣ ਤੇ ਮਾਲਕ ਦੇ ਦਰਸ਼ਨ ਹੋ ਜਾਣ ਤੇ ਸਾਡੇ ਕੰਮ ਵੀ ਹੋਣੇ ਸ਼ੁਰੂ ਹੋ ਜਾਣ। ਸੋ ਕਰਮ ਕੀ ਹੈ? ਜੇਕਰ ਆਪਾਂ ਸਿਰਫ ਇੱਕ ਛੋਟਾ ਬੱਚਾ ਦਰਵੇਸ਼ ਲੈਂਦੇ ਹਾਂ ਕਾਲੇ ਰੰਗ ਦਾ ਤੇ ਉਹਦੀ ਜੇਕਰ ਆਪਾਂ ਸਵਾ ਮਹੀਨਾ ਸੇਵਾ ਕਰ ਲੈਂਦੇ, ਦੁੱਧ ਪਿਲਾ ਲੈਂਦੇ ਹਾਂ ਘਰ ਵਿੱਚ ਰੱਖ ਕੇ, ਉਸ ਤੋਂ ਬਾਅਦ ਤੁਹਾਡੀ ਸ਼ਰਧਾ ਹੈ ਕਿ ਘਰ ਵਿੱਚ ਰੱਖਣਾ ਜਾਂ ਨਹੀਂ ਰੱਖਣਾ, ਉਹ ਤੁਹਾਡੀ ਆਪ ਦੀ ਸ਼ਰਧਾ। ਪਰ ਜਦੋਂ ਛੱਡਣਾ ਵੀ ਹੈ, ਇਹ ਨਹੀਂ ਕਿ ਅਵਾਰਾ ਕਿਸੇ ਥਾਂ 'ਤੇ ਛੱਡ ਆਂਦਾ, ਕਿਤੇ ਦਰਗਾਹ 'ਤੇ ਦਰਬਾਰ 'ਤੇ ਛੱਡ ਆਓ, ਕੋਈ ਗੱਲ ਨਹੀਂ, ਕਿਉਂਕਿ ਜਦੋਂ ਆਪਾਂ ਉਹਨਾਂ ਦੀ ਸੇਵਾ ਕਰ ਲਈ ਆ, ਆਪਣੇ ਪੀਰੋ ਮੁਰਸ਼ਿਦ ਦੀ ਸੇਵਾ ਕਰਦੇ, ਇਸ ਕਰਕੇ ਕਰਮ ਕੀਤਾ ਹੈ। ਸੋ ਇਸ ਕਰਕੇ ਫਿਰ ਉਸ ਤੋਂ ਬਾਅਦ ਤੁਸੀਂ ਇਹ ਕਰਮ ਕਰਨ ਤੋਂ ਬਾਅਦ ਜੇਕਰ ਨਹੀਂ ਰੱਖਣਾ ਚਾਹੁੰਦੇ ਤਾਂ ਫਿਰ ਕਿਸੇ ਵੀ ਦਰਗਾਹ 'ਤੇ ਦਰਬਾਰ 'ਤੇ ਛੱਡ ਕੇ ਆ ਸਕਦੇ ਆ। ਸੋ ਸੇਵਾ ਕਰਨੀ ਹੈ, ਸਵਾ ਮਹੀਨਾ ਦੁੱਧ ਪਿਲਾਓ, ਉਹਨੂੰ ਮਾਰਨਾ ਨਹੀਂ, ਕੁੱਟਣਾ ਨਹੀਂ। ਕੋਈ ਵੀ ਜੇਕਰ ਬਾਥਰੂਮ ਟੋਇਲਟ ਕਰ ਦਿੰਦਾ ਹੈ ਤੇ ਦਬਕਣਾ ਨਹੀਂ ਹੈ, ਸੇਵਾ ਸਮਝ ਕੇ ਸੇਵਾ ਕਰਨੀ ਹੈ। ਜਿੱਦਾਂ ਆਪਾਂ ਬੱਚੇ ਦੀ ਸੇਵਾ ਕਰਦੇ ਹਾਂ, ਬੱਚੇ ਨੂੰ ਪਾਲਦੇ, ਇਸ ਤਰ੍ਹਾਂ ਨਾਲ ਸੇਵਾ ਕਰੋ ਤੇ ਇਹਦੇ ਨਾਲ ਕੀ ਹੋਵੇਗਾ, ਬਾਬਾ ਭੈਰੋ ਜੀ ਖੁਸ਼ ਹੋ ਜਾਣਗੇ। ਤੇ ਭੈਰੋ ਜੀ ਖੁਸ਼ ਹੋ ਗਏ ਕਿਉਂਕਿ ਉਹ ਪੀਰਾਂ ਦੇ ਮੂਹਰੇ ਚੱਲਦੇ ਆ, ਤਾਂ ਫਿਰ ਪੀਰ ਫਕੀਰ ਖੁਸ਼ ਹੋ ਜਾਂਦੇ ਆ, ਕਿਉਂਕਿ ਜਦੋਂ ਵਿਚੋਲਾ ਫਿਰ ਗੁਰੂ ਦੇ ਨਾਲ ਗੱਲ ਕਰਵਾਉਂਦਾ ਹੈ, ਪਰਮਾਤਮਾ ਦੇ ਨਾਲ ਗੱਲ ਕਰਵਾਉਂਦਾ ਹੈ, ਤਾਂ ਫਿਰ ਪਰਮਾਤਮਾ ਵੀ ਆਗਿਆ ਨੂੰ ਮੰਨ ਲੈਂਦਾ ਹੈ ਕਿ ਸਾਡੇ ਬੱਚੇ ਨੇ ਇਹ ਫਰਿਆਦ ਰੱਖੀ ਹੈ ਤਾਂ ਸਾਡਾ ਵੀ ਫਰਜ਼ ਬਣਦਾ ਹੈ ਕਿ ਇਹ ਫਰਿਆਦ ਨੂੰ ਕਬੂਲ ਕੀਤਾ ਜਾਵੇ। ਸੋ ਇਸੇ ਤਰ੍ਹਾਂ ਹੈ ਕਿ ਜੇਕਰ ਆਪਾਂ ਬਾਬਾ ਭੈਰੋ ਜੀ ਨੂੰ ਮਨਾ ਲੈਂਦੇ ਹਾਂ ਤਾਂ ਫਿਰ ਪੀਰ ਫਕੀਰ ਸਿੱਧੇ ਹੋ ਤੁਰਦੇ ਆ।
ਸੋ ਇਸ ਕਰਕੇ ਉਸ ਚੀਜ਼ ਨੂੰ ਫੜੋ ਜਿਹਦੇ ਨਾਲ ਸਾਰੇ ਕੰਮ ਹੋ ਸਕਦੇ ਆ। ਸੋ ਇਸ ਕਰਕੇ ਆਪਾਂ ਕਹਿੰਦੇ ਕਿ ਜੇਕਰ ਤੁਸੀਂ ਪੀਰਾਂ ਦੀ ਸੇਵਾ ਕਰਦੇ ਹੋ, ਜੇਕਰ ਇਹ ਕਰਮ ਕਰ ਲੈਂਦੇ ਹੋ, ਤਾਂ ਇਹਦੇ ਨਾਲ ਤੁਹਾਨੂੰ ਆਪ ਲਾਭ ਵੀ ਪਤਾ ਚੱਲੇਗਾ ਕੀ ਮਿਲ ਰਿਹਾ ਆ ਤੇ ਇਹਦਾ ਫਰਕ ਵੀ ਤੁਹਾਨੂੰ ਨਜ਼ਰ ਆਉਣ ਲੱਗ ਪਵੇਗਾ ਤੇ ਮਾਲਕ ਦੇ ਦਰਸ਼ਨ ਵੀ ਹੋਣੇ ਸ਼ੁਰੂ ਹੋ ਜਾਣਗੇ।